ਤੇ ਆਹ ਕਬੂਤਰੀ ਬਾਈ ਮੈਂ ਜਦੋਂ ਐਂਟਰ ਕੀਤਾ ਉਦੋਂ ਦੇਖੀ ਸੀਗੀ, ਮੈਂ ਕਿਹਾ ਪਤਾ ਨਹੀਂ ਬਿਮਾਰੀ ਬਮੂਰੀ ਦੇ ਵਿੱਚ ਆਈ ਹੋਈ ਆ। ਤੇ ਬਾਈ ਇਹ ਕਬੂਤਰੀ ਦੀ ਹਿਸਟਰੀ?
ਇਹ ਵੀਰੇ ਆਪਾਂ ਨੇ ਇੰਡੀਆ ਤੋਂ ਮੰਗਾਏ ਸੀਗੇ ਆਂਡੇ।
ਹੂੰ।
ਇਹ ਵਿਚਾਰੀ ਜਾਮਣੂ ਤੋਂ ਹੀ ਅੱਖਾਂ ਤੋਂ ਅੰਨੀ ਆ, ਦੋਨੇ ਅੱਖਾਂ ਤੋਂ ਅੰਨੀ ਆ ਜੀ ਇਹ।
ਅੱਛਾ ਜੀ।
ਹਾਂਜੀ, ਇਹਨੂੰ ਦੋਨੇ ਅੱਖਾਂ ਤੋਂ ਨਹੀਂ ਦੇਖਦਾ।
ਠੀਕ ਹੈ, ਮਤਲਬ ਹੁਣ ਅੰਡੇ ਮੰਗਾਏ ਸੀਗੇ ਉਹ?
ਹਾਂਜੀ। ਹਾਂਜੀ, ਆ ਮਾਰਚ ਵਿੱਚ ਜਿਹੜੇ ਆਂਡੇ ਮੰਗਾਏ ਤੇ ਜੀ।
ਸਹੀ ਹੈ ਜੀ।
ਇਹ ਆਂਡੇ ਆਪਾਂ ਨੇ ਲਵਪ੍ਰੀਤ ਵੀਰ ਦੇ ਘਰੇ ਰੱਖੇ ਵੇ ਤੇ ਉੱਥੇ ਨਿਕਲੀ ਤੀ ਜੀ ਇਹ। ਇਹ ਸਾਨੂੰ ਵੀ ਪਹਿਲਾਂ ਇਦਾਂ ਹੀ ਦਾ ਵੀ ਬਿਮਾਰੀ ਚ ਹੈ ਜੀ।
ਹੂੰ। ਅੱਛਾ।
ਇਹਦਾ ਫਿਰ ਬਾਅਦ ਚੋਂ ਪਤਾ ਲੱਗਿਆ ਸਾਨੂੰ ਵੀ ਅੱਖਾਂ ਤੋਂ ਅੰਨੀ ਹੈ ਜੀ ਇਹ।
ਹੂੰ, ਸਹੀ ਹੈ।
ਹਾਂਜੀ।
ਤੇ ਬਾਈ ਜਿਗਰਾ ਹੁੰਦਾ ਹਨਾ, ਉਹ ਬੰਦੇ ਦਾ ਪਤਾ ਲੱਗਦਾ ਵੀ ਜਿਹੜਾ ਪਿਆਰ ਕਰਦਾ ਜਾਨਵਰਾਂ ਨੂੰ ਹਨਾ, ਵੀ ਕਿੰਨੇ ਪਿਆਰ ਨਾਲ ਸਾਂਭ ਕੇ ਰੱਖੀ ਹੋਈ ਹੈ ਕਬੂਤਰੀ। ਨਹੀਂ ਤਾਂ ਕੋਈ ਛੱਡ ਕੇ ਪਰੇ ਕਰਦਾ ਅਗਲਾ, ਸਿੱਟ ਸੁੱਟ ਆਉਂਦਾ ਹਨਾ, ਕੁੱਤੇ ਕਾਤਿਆਂ ਨੂੰ ਚੁਕਾ ਦਿੰਦਾ। ਪਰ ਬਾਈ ਇੱਥੋਂ ਪਤਾ ਲੱਗਦਾ ਵੀ ਬਾਈ ਨੂੰ ਜਾਨਵਰਾਂ ਨਾਲ ਕਿੰਨਾ ਪਿਆਰ ਆ ਹਨਾ।
ਨਾ ਬਾਈ, ਇਹ ਤਾਂ ਬਹੁਤ ਤੇ ਉਹ ਨਾਲ ਰੱਖੀ ਵੀ ਹੈ ਜੀ।
ਹੂੰ।
ਇਹਦਾ ਜ਼ਿਆਦਾ ਅਸੀਂ ਉਰੇ ਆ ਜੰਨੇ ਆ, ਇਹਨੂੰ ਪਤਾ ਲੱਗ ਗਿਆ ਪੈਰ ਦੇ ਖੜਕੇ ਨਾਲੇ, ਜਦੇ ਗੁੜਕਣ ਜੇ ਲੱਗ ਜਾਂਦੀ ਹੈ ਜਿੱਦਾਂ।
ਹੂੰ। ਅੱਛਾ। ਹੂੰ।
ਹਾਂਜੀ।
ਇਹ ਤਾਂ ਨਹੀਂ ਬੱਚਿਆਂ ਬੁੱਚਿਆਂ ਨੂੰ ਪਾਈ ਕੁਛ ਵੀ ਕੀਤਾ?
ਨਹੀਂ, ਹਾਲੇ ਕੁਛ ਨਹੀਂ ਕਰਿਆ, ਦੇਖ ਲਾਂਗੇ ਜੀ ਗਾਹਾਂ, ਹਾਲੇ ਤਾਂ ਕੁਛ ਨਹੀਂ।
ਹੂੰ।
ਵੀ ਉੱਦਾਂ ਮਸਤ ਹੁੰਦੀ ਹੈ ਜਾਂ ਕਬੂਤਰ ਗੁੜਕਦੇ ਆ, ਗਾਹਾਂ ਦੇਖ ਲਾਂਗੇ ਵੀ ਜਿੱਦਾਂ ਇੱਕ ਕਬੂਤਰ ਨਾਲ ਨਾ ਲੱਗ ਛੱਡ ਕੇ ਵੀ ਆਂਡੇ ਲੈ ਕੇ ਦੇਖ ਲਾਂਗੇ, ਬੱਚੇ ਤਾਂ ਨਹੀਂ ਪਲਾਉਣੇ ਥੱਲੇ, ਵੀ ਆਂਡੇ ਲਵਾਂਗੇ, ਨਸਲੋਂ ਬਹੁਤ ਚੰਗੀ ਹੈ ਜੀ।
ਹੂੰ। ਅੱਛਾ ਜੀ। ਸਹੀ ਹੈ। ਠੀਕ ਆ ਬਾਈ।
ਹਾਂਜੀ।
ਸਹੀ ਹੈ, ਸਹੀ ਹੈ। ਨਾ ਬਹੁਤ ਵਧੀਆ ਬਾਈ ਚੀਜ਼ ਹੈ, ਬਹੁਤ ਸੇਵਾ ਹਨਾ, ਇੱਥੋਂ ਹੀ ਪਤਾ ਲੱਗਦਾ ਬਾਈ ਬੰ- ਬੰਦੇ ਦੇ ਕਿਰਦਾਰ ਦਾ।
ਦੋ ਤੇ ਦੋ ਜੂਨ ਨੂੰ ਪਹਿਲੀ ਬਾਜੀ ਰੋਮਾ ਨੂੰ ਚਲੇ ਗਿਆ ਸੀ, ਫੇਰ ਇਹਨੂੰ ਮੈਂ ਕਿਹਾ ਮਾਂ ਵੀ ਪਿੱਛੇ ਫਿਰ ਔਖਾ ਹੋ ਜਾਂਦਾ ਇਹਦੇ ਦਾਣੇ।
ਇਹ ਕਬੂਤਰ।